Birender Singh Dhillon ਤੋਂ ਬਣੇ ਬਿੰਨੂ ਢਿੱਲੋਂ, ਰੋਂਦੇ ਹੋਏ ਚਿਹਰਿਆਂ ਤੇ ਲਿਆਉਂਦੇ ਨੇ ਪਲਾਂ ਦੇ ਵਿੱਚ ਹਾਸਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Punjabi Industry ਦੇ ਐਕਟਰ ਬਿੰਨੂ ਢਿੱਲੋਂ ਦੇ ਬਾਰੇ। ਵੈਸੇ ਅਕਸਰ ਕਿਹਾ ਜਾਂਦਾ ਹੈ ਕਿ ਦੁਨੀਆ ਦੇ ਵਿੱਚ ਰਵਾਉਣ ਵਾਲੇ ਬਹੁਤ ਮਿਲ ਜਾਂਦੇ ਆ, ਪਰ ਹਸਾਉਣ ਵਾਲਾ ਕੋਈ ਕੋਈ ਹੀ ਮਿਲਦਾ ਹੈ, ਕਿਉਂਕਿ ਰਵਾਉਣਾ ਤਾਂ ਬਹੁਤ ਸੌਖਾ ਹੁੰਦਾ ਹੈ, ਪਰ ਹਸਾਉਣ ਵਾਲਾ ਕੰਮ ਬੇਹੱਦ ਮੁਸ਼ਕਿਲ ਹੁੰਦਾ ਹੈ। ਤੇ ਇਹ ਕੰਮ ਜੋ ਇਹਨਾਂ ਨੇ ਬਖੂਬੀ ਦੇ ਨਾਲ ਕੀਤਾ ਹੈ, ਉਹ ਹੈ ਜੀ ਐਕਟਰ ਬਿੰਨੂ ਢਿੱਲੋਂ, ਜੋ ਕਿ ਕਾਮੇਡੀਅਨ ਵੀ ਨੇ ਤੇ ਬਿਹਤਰੀਨ Punjabi Industry ਦੇ ਐਕਟਰ ਵੀ ਨੇ। ਬਿੰਨੂ ਢਿੱਲੋਂ ਨੇ ਇਹ ਮੁਕਾਮ ਜੋ ਅੱਜ ਦੇ ਸਮੇਂ ਦੇ ਵਿੱਚ ਹਾਸਲ ਕੀਤਾ ਹੈ ਕਿ ਉਹਨਾਂ ਨੂੰ ਹਰ ਕੋਈ ਪਸੰਦ ਕਰਦਾ ਹੈ, ਚਹੇਤੇ ਕਲਾਕਾਰਾਂ ਦੇ ਵਿੱਚੋਂ ਇੱਕ ਨੇ। ਇਸ ਮੁਕਾਮ ਨੂੰ ਹਾਸਲ ਕਰਨ ਦੇ ਲਈ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਬਿੰਨੂ ਢਿੱਲੋਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਨਮ ਸੰਗਰੂਰ ਦੇ ਵਿੱਚ ਹੋਇਆ। ਉਹਨਾਂ ਦਾ ਜਨਮ 29 ਅਗਸਤ 1975 ਨੂੰ ਪੰਜਾਬ ਦੇ ਪਿੰਡ ਧੂਰੀ ਸੰਗਰੂਰ ਦੇ ਵਿੱਚ ਹੋਇਆ ਸੀ। ਸਭ ਜਾਣਦੇ ਨੇ ਬਿੰਨੂ ਢਿੱਲੋਂ ਬਾਲੀਵੁੱਡ ਦੇ ਲੈਜੈਂਡ ਕਲਾਕਾਰ ਨੇ, ਪਰ ਉਹਨਾਂ ਨੂੰ ਇਹ ਮੁਕਾਮ ਜੋ ਸੀ ਆਸਾਨੀ ਨਾਲ ਨਹੀਂ ਮਿਲਿਆ ਸੀ, ਉਹਨਾਂ ਨੂੰ ਬਹੁਤ ਸਟਰਗਲ ਕਰਨਾ ਪਿਆ ਸੀ। ਬਿੰਨੂ ਢਿੱਲੋਂ ਦਾ ਅਸਲ ਨਾਮ ਵਰਿੰਦਰ ਸਿੰਘ ਢਿੱਲੋਂ ਆ। ਢਿੱਲੋਂ ਇੱਕ ਇੰਡੀਅਨ ਐਕਟਰ ਨੇ, ਜਿਨ੍ਹਾਂ ਨੂੰ ਪੰਜਾਬੀ ਫਿਲਮਾਂ 'ਚ ਕਾਮੇਡੀਅਨ ਕਲਾਕਾਰ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਉਹਨਾਂ ਨੇ ਆਪਣੀ ਐਜੂਕੇਸ਼ਨ ਸਰਵ ਹਿਤਕਾਰੀ ਵਿੱਦਿਆ ਮੰਦਰ ਸਕੂਲ ਧੂਰੀ ਤੋਂ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ master degree theatre and television ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਾਲ 1994 ਚ ਕੀਤੀ ਸੀ। ਬਿੰਨੂ ਢਿੱਲੋਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਦੀ ਪੇਸ਼ਕਾਰੀ ਜੋ ਸੀ ਭੰਗੜੇ ਦੇ ਰਾਹੀਂ ਕੀਤੀ ਸੀ, ਫਿਰ ਅਦਾਕਾਰੀ ਦੇ ਖੇਤਰ ਦੇ ਵਿੱਚ ਵੀ ਉਹ ਸ਼ਾਮਿਲ ਹੋਏ ਸੀਗੇ। ਉਹ ਇੱਕ ਅਜਿਹੇ ਕਲਾਕਾਰ ਨੇ ਜਿਨ੍ਹਾਂ ਨੂੰ ਭਾਰਤੀ ਮੇਲੇ 'ਚ ਜਰਮਨ ਤੇ ਯੂਕੇ 'ਚ ਪੇਸ਼ਕਾਰੀ ਕਰਨ ਦਾ ਮੌਕਾ ਮਿਲਿਆ ਸੀ। ਇਸ ਤੋਂ ਬਾਅਦ ਉਹਨਾਂ ਨੇ ਥੀਏਟਰ ਦੇ ਵਿੱਚ ਛੋਟੇ-ਛੋਟੇ ਕਿਰਦਾਰ ਨਿਭਾਉਣੇ ਸ਼ੁਰੂ ਕੀਤੇ। ਉਸ ਸਮੇਂ ਥੀਏਟਰ ਦੇ ਵਿੱਚ ਆਪਣਾ ਕਰੀਅਰ ਸੋਚਣਾ ਤਾਂ ਦੂਰ ਦੀ ਗੱਲ, ਪਰਿਵਾਰ ਦਾ ਗੁਜ਼ਾਰਾ ਕਰਨ ਜੋਗੇ ਵੀ ਬਿੰਨੂ ਢਿੱਲੋਂ ਦੇ ਕੋਲ ਪੈਸੇ ਨਹੀਂ ਹੁੰਦੇ ਸਨ। ਪਰ ਬਿੰਨੂ ਢਿੱਲੋਂ ਨੇ ਇੱਥੇ ਵੀ ਹਾਰ ਨਹੀਂ ਮੰਨੀ। ਥੀਏਟਰ ਰਾਹੀਂ ਬਿੰਨੂ ਨੇ ਪਹਿਲੀ ਵਾਰ 750 ਰੁਪਏ ਦੀ ਕਮਾਈ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਹੋਰ ਮਿਹਨਤ ਕੀਤੀ। ਸਾਲ ਬਾਅਦ 750 ਦੀ ਕਮਾਈ 1000 ਤੱਕ ਪਹੁੰਚ ਗਈ। ਫਿਰ ਬਿੰਨੂ ਢਿੱਲੋਂ ਨੇ ਆਪਣਾ ਪੂਰਾ ਇੱਕ ਸਾਲ ਆਪਣੇ ਘਰੋਂ ਦੂਰ ਰਹਿ ਕੇ ਆਪਣੇ ਕੰਮ ਦੇ ਵਿੱਚ ਲਗਨ ਦਿਖਾਈ ਤੇ ਸਾਲ 'ਚ 75,000 ਰੁਪਏ ਕਮਾਏ। ਇਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਫਿਲਮਾਂ ਮਿਲਦੀਆਂ ਗਈਆਂ। ਬਿੰਨੂ ਢਿੱਲੋਂ ਨੇ ਸਾਲ 2002 ਦੇ ਵਿੱਚ ਸ਼ਹੀਦ ਆਜ਼ਮ, 2012 ਦੇ ਵਿੱਚ ਕੈਰੀ ਔਨ ਜੱਟਾ, 2015 ਦੇ ਵਿੱਚ ਮੁੰਡੇ ਕਮਾਲ ਦੇ, 2015 ਚ ਅੰਗਰੇਜ਼, ਗੋਰਿਆਂ ਨੂੰ ਦਫਾ ਕਰੋ ਤੇ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਵਧਾਈਆਂ ਜੀ ਵਧਾਈਆਂ ਦੇ ਵਿੱਚ ਵੀ ਉਹ ਨਜ਼ਰ ਆਏ ਸੀਗੇ। ਬਿੰਨੂ ਢਿੱਲੋਂ ਨੂੰ ਬਚਪਨ ਤੋਂ ਹੀ ਐਕਟਿੰਗ ਦਾ ਕਾਫੀ ਸ਼ੌਂਕ ਸੀ। ਕਾਮੇਡੀ ਵਾਲੇ ਕਿਰਦਾਰਾਂ ਨਾਲ ਬਿੰਨੂ ਢਿੱਲੋਂ ਨੇ ਪੰਜਾਬੀ ਸਿਨੇਮਾ ਦੇ ਵਿੱਚ ਖਾਸ ਜਗ੍ਹਾ ਬਣਾਈ ਹੈ। ਇੱਥੋਂ ਤੱਕ ਪਹੁੰਚਣ ਦਾ ਸਫ਼ਰ ਉਹਨਾਂ ਦਾ ਸੌਖਾ ਨਹੀਂ ਸੀ। ਉਹਨਾਂ ਨੇ ਹਮੇਸ਼ਾ ਸ਼ਾਂਤ ਦਿਮਾਗ ਨਾਲ ਕੰਮ ਲਿਆ, ਸਹਿਜੇ ਸਹਿਜੇ ਤਰੱਕੀ ਦੇ ਵੱਲ ਵਧੇ ਤੇ ਉਹਨਾਂ ਨੇ ਬਹੁਤ ਕਮਾਲ ਦਾ ਕੰਮ ਜੋ ਆ Punjabi Industry ਨੂੰ ਦਿੱਤਾ ਹੈ।
ਬਿੰਨੂ ਢਿੱਲੋਂ ਨੇ ਫਿਲਮਾਂ 'ਚ ਬਤੌਰ ਵਿਲਨ ਵੀ ਆਪਣੇ ਕਰੀਅਰ ਦੀ ਜੋ ਸੀ ਸ਼ੁਰੂਆਤ ਕੀਤੀ ਸੀ, ਪਰ ਵਿਲਨ ਤੋਂ ਕਾਮਿਕ ਵਿਲਨ ਦੀ ਇਮੇਜ ਬਣ ਗਈ ਅਤੇ ਫਿਰ ਪੂਰੀ ਤਰ੍ਹਾਂ ਕਾਮੇਡੀਅਨ ਬਣ ਗਏ। ਪਹਿਲਾਂ ਦੇ ਦੌਰ 'ਚ ਪੰਜਾਬੀ ਫਿਲਮਾਂ ਲੱਖਾਂ ਰੁਪਏ 'ਚ ਬਣ ਜਾਂਦੀਆਂ ਸਨ ਤੇ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਰੋੜਾਂ ਦੇ ਖਰਚੇ ਹੁੰਦੇ ਨੇ ਤੇ Punjabi Industry ਦੇ ਵਿੱਚ ਬਿੰਨੂ ਢਿੱਲੋਂ ਬਿਹਤਰੀਨ ਐਕਟਰਸ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਚੁੱਕੇ ਨੇ।